ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਇਕਾਨਵੇਂਵਾਂ ਬਚਨ। ਗੁਰੂ ਸਾਹਿਬ ਮੌਜ ਵਿੱਚ ਆ ਜਾਣ ਤੇ ਆਪਣੇ ਸਿੱਖ ਦੇ ਬੰਧਨ ਸੁਪਨੇ ਵਿੱਚ ਵੀ ਕੱਟ ਸਕਦੇ ਹਨ, ਸਿਰ ਤੇ ਹੱਥ ਰੱਖ ਕੇ ਵੀ ਕੱਟ ਸਕਦੇ ਹਨ। ਵਿੱਧ ਬਣਾਉਣੀ ਉਹਨਾਂ ਦੇ ਹੱਥ ਹੈ, ਪਰ ਗੁਰਸਿੱਖ ਹਮੇਸ਼ਾ ਨਿਮਾਣਾ ਬਣ ਕੇ ਰਹੇ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਬਾਨਵੇਂਵਾਂ ਬਚਨ। ਸੰਗਤ ਵਿੱਚ ਆਉਣ ਨਾਲ ਔਗਣਾਂ ਦੀ ਪਹਿਚਾਣ ਹੁੰਦੀ ਹੈ ਅਤੇ ਇਹਨਾਂ ਨੂੰ ਜੀਵਨ ਵਿੱਚੋਂ ਕੱਢਣ ਦੀਆਂ ਜੁਗਤੀਆਂ ਮਿਲਦੀਆਂ ਹਨ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਤ੍ਰਿਆਨਵੇਂਵਾਂ ਬਚਨ। ਕੋਈ ਜਗਿਆਸੂ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲੇ ਤੇ ਕੋਈ ਭਟਕਣ ਦੀ ਲੋੜ ਨਹੀਂ ਪਵੇਗੀ, ਸਿੱਧੀ ਸੜਕ ਸੱਚਖੰਡ ਨੂੰ ਜਾਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਚੁਰਾਨਵੇਂਵਾਂ ਬਚਨ। ਗੁਰੂ ਦਾ ਸਿੱਖ ਅਰਦਾਸ ਕਰਨ ਵੇਲੇ ਮੰਗਤਾ ਬਣ ਕੇ ਅਰਦਾਸ ਕਰੇ ਤੇ ਅਰਦਾਸ ਸਿੱਧੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਜ਼ੀ ਬਣ ਕੇ ਪਹੁੰਚਦੀ ਹੈ। ਬਾਬਾ ਨੰਦ ਸਿੰਘ ਜੀ ਦਾ ਪੰਜ ਸੌ ਪਚਾਨਵੇਂਵਾਂ ਬਚਨ। ਨਾਮ ਨਾਲ ਰੰਗੇ ਹੋਏ ਸੰਤ ਮਹਾਂਪੁਰਸ਼ ਆਪਣੀ ਨਾਮ ਦੀ ਕਮਾਈ ਵਿੱਚੋਂ ਕਿਣਕਾ ਦੇ ਕੇ ਦੁਨੀਆ ਦਾ ਭਲਾ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।